ਅੱਜ ਗੱਲ ਕਰਦੇ ਹਾਂ ਡੇਰਾ ਬਿਆਸ ਦੀ। ਇਹ ਪੰਜ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਇਸ ਦੇ ਅੰਦਰ ਇੱਕ ਅਲੱਗ ਹੀ ਦੁਨੀਆ ਹੈ। ਇਸ ਦਾ ਆਪਣਾ ਹਸਪਤਾਲ ਹੈ, ਇੱਕ ਮੈਡੀਟੇਸ਼ਨ ਸੈਂਟਰ ਹੈ, ਜਿਸ ਦੀ ਸਮਰੱਥਾ ਪੰਜ ਲੱਖ ਤੋਂ ਵੱਧ ਦੱਸੀ ਜਾਂਦੀ ਹੈ। ਸੰਗਤ ਦੇ ਰਹਿਣ ਦਾ ਪੂਰਾ ਪ੍ਰਬੰਧ ਹੈ ਅਤੇ ਲੰਗਰ ਦਾ ਇੱਕ ਬਹੁਤ ਹੀ ਤਗੜਾ ਸਿਸਟਮ ਹੈ। ਲੰਗਰ ਵਿੱਚ ਸੱਤ ਮਿੰਟ ਦੇ ਵਿੱਚ ਪੰਜਾਹ ਹਜ਼ਾਰ ਲੋਕ ਖਾਣਾ ਖਾ ਕੇ ਉੱਠ ਜਾਂਦੇ ਨੇ। ਇਸ ਦੀ ਸ਼ੁਰੂਆਤ ਜੈਮਲ ਸਿੰਘ ਜੀ ਨੇ ਕੀਤੀ ਸੀ। ਜੈਮਲ ਸਿੰਘ ਜੀ ਫੌਜ ਦੀ ਨੌਕਰੀ ਕਰਦੇ ਸੀ ਅਤੇ ਉਹਨਾਂ ਦੀ ਮੁਲਾਕਾਤ ਆਗਰਾ ਦੇ ਰਹਿਣ ਵਾਲੇ ਇੱਕ ਸੰਤ ਨਾਲ ਹੁੰਦੀ ਹੈ, ਜਿਸ ਦਾ ਨਾਮ ਸਵਾਮੀ ਸ਼ਿਵ ਦਿਆਲ ਸੀ। ਉਹਨਾਂ ਤੋਂ ਸਿੱਖਿਆ ਲੈ ਕੇ ਉਹਨਾਂ ਦੇ ਕਹਿਣ 'ਤੇ ਰਾਧਾ ਸੁਆਮੀ ਮੱਤ ਦੀ ਪ੍ਰਚਾਰ ਕਰਨ ਲੱਗ ਗਏ। ਫੇਰ ਬਿਆਸ ਦਰਿਆ ਦੇ ਨੇੜੇ ਰਾਧਾ ਸੁਆਮੀ ਡੇਰੇ ਦੀ ਸ਼ੁਰੂਆਤ ਕੀਤੀ। ਕੁਝ ਸਮੇਂ ਬਾਅਦ ਉਹਨਾਂ ਨੇ ਸਾਵਣ ਸਿੰਘ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਾ ਤਾ। ਸਾਵਣ ਸਿੰਘ ਜੀ ਦੀ ਦੇਖ ਰੇਖ ਹੇਠ ਡੇਰੇ ਨੇ ਬਹੁਤ ਤਰੱਕੀ ਕੀਤੀ। ਜੈਮਲ ਸਿੰਘ ਜੀ ਤੋਂ ਲੈ ਹੁਣ ਤੱਕ ਡੇਰੇ ਬਿਆਸ ਦੇ ਛੇ ਗੁਰੂ ਹੋ ਚੁੱਕੇ ਨੇ। ਪਹਿਲਾ ਗੁਰੂ ਜੈਮਲ ਸਿੰਘ ਜੀ, ਦੂਜਾ ਗੁਰੂ ਸਾਵਣ ਸਿੰਘ ਜੀ, ਤੀਜਾ ਗੁਰੂ ਬਹਾ ਜਗਤ ਬਹਾਦਰ ਜੀ, ਚੌਥਾ ਗੁਰੂ ਚਰਨ ਸਿੰਘ ਜੀ, ਪੰਜਵਾਂ ਗੁਰੂ ਗੁਰਵਿੰਦਰ ਸਿੰਘ ਢਿੱਲੋਂ, ਛੇਵਾਂ ਅਤੇ ਮੌਜੂਦਾ ਜਗਦੀਪ ਸਿੰਘ ਗਿੱਲ। ਇਸ ਡੇਰੇ ਨੂੰ ਬਣੇ ਨੂੰ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ। ਡੇਰੇ ਦੇ ਸਬ ਸੈਂਟਰ ਪਾਕਿਸਤਾਨ ਨੂੰ ਛੱਡ ਕੇ ਲਗਭਗ ਪੂਰੀ ਦੁਨੀਆ ਵਿੱਚ ਹਨ। ਡੇਰੇ ਦੇ ਤਿੰਨ ਕਰੋੜ ਤੋਂ ਵੱਧ ਅਨੁਯਾਈ ਹਨ।